ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਗਿਆਰਾਂ ਭੱਟ ਬਾਣੀਕਾਰਾਂ ਦੇ ਬਾਣੀ ਬਾਰੇ ਜਿਹੜਾ ਹੈਗਾ ਵਿਸਥਾਰ ਸਹਿਤ ਪੜਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਭੱਟ ਬਾਣੀਕਾਰ ਕਲਸਹਾਰ ਜੀ ਬਾਰੇ। ਇਹਨਾਂ ਨੇ ਟੋਟਲ ਚੁਰੰਜਾ ਸਵਈਏ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੇ ਦਰਜ ਆ। ਉਸ ਤੋਂ ਅੱਗੇ ਜਲਪ ਜੀ ਦੇ ਪੰਜ ਸਵਈਏ ਦਰਜ ਆ, ਕੀਰਤ ਜੀ ਦੇ ਅੱਠ ਸਵਈਏ ਦਰਜ ਆ, ਭਿੱਖਾ ਜੀ ਦੇ ਦੋ ਸਵਈਏ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ, ਸੱਲ ਜੀ ਦੇ ਤਿੰਨ ਸਵਈਏ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ, ਭਲ ਜੀ ਦੇ ਇੱਕ ਸਵਈਆ ਜਿਹੜਾ ਹੈਗਾ, ਸਭ ਤੋਂ ਘੱਟ ਜਿਹੜੇ ਇਹਨਾਂ ਦੇ ਸਵਈਏ ਦਰਜ ਆ, ਕੇਵਲ ਇੱਕ ਸਵਈਆ। ਤੇ ਨਲ ਜੀ ਦੇ ਸੋਲਾਂ ਸਵਈਏ ਆ, ਬਲ ਜੀ ਦੇ ਪੰਜ ਸਵਈਏ ਦਰਜ ਆ, ਗੰਜ ਜੀ ਦੇ ਤੇਰਾਂ ਸਵਈਏ ਦਰਜ ਆ, ਮਥੁਰਾ ਜੀ ਦੇ ਚੌਦਾਂ ਸਵਈਏ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਹਰਬੰਸ ਜੀ ਦੇ ਦੋ ਸਵਈਏ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਤਾਂ ਕਲਸਹਾਰ ਜੀ ਨੂੰ ਜਿਹੜਾ ਹੈਗਾ ਭੱਟਾਂ ਦੇ ਸਰਦਾਰ ਕਿਹਾ ਜਾਂਦਾ ਸੀਗਾ। ਇਹ ਸਾਰੇ ਜਿੰਨੇ ਵੀ ਭੱਟ ਬਾਣੀਕਾਰ ਆ, ਇਹਨਾਂ ਦੇ ਟੋਟਲ ਜਿਹੜੇ ਹੈਗੇ ਆ ਇੱਕ ਸੌ ਤੇਈ ਸਵਈਏ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈਗੇ ਆ। ਤਾਂ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਸਵਈਏ ਜਿਹੜੇ ਹੈਗੇ ਆ ਕਲਸਹਾਰ ਜੀ ਦੇ ਚੁਰੰਜਾ ਸਵਈਏ ਆ, ਤੇ ਸਭ ਤੋਂ ਘੱਟ ਜਿਹੜੇ ਹੈਗੇ ਆ ਉਹ ਇੱਕ ਸਵਈਆ ਭੱਲ ਜੀ ਦਾ ਜਿਹੜਾ ਦਰਜ ਹੈਗਾ। ਤਾਂ ਟੋਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸੌ ਤਰਤਾਲੀ ਸਵਈਏ ਹੈਗੇ ਆ, ਉਹਨਾਂ ਦੇ ਵਿੱਚੋਂ ਵੀਹ ਸਵਈਏ ਜਿਹੜੇ ਹੈਗੇ ਆ ਗੁਰੂ ਅਰਜਨ ਦੇਵ ਜੀ ਦੇ ਦਰਜ ਹੈਗੇ ਆ। ਤਾਂ ਟੋਟਲ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸੌ ਤਰਤਾਲੀ ਸਵਈਏ ਬਣਦੇ ਆ, ਤੇ ਉਹਨਾਂ ਵਿੱਚੋਂ ਇੱਕ ਸੌ ਤੇਈ ਜਿਹੜੇ ਹੈਗੇ ਆ ਭੱਟ ਬਾਣੀਕਾਰਾਂ ਦੇ।